ਦਿਵਯਾ ਜੋਤੀ ਜਾਗ੍ਰਤੀ ਸੰਸਥਾਨ, ਜਿਸ ਦੇ ਸੰਸਥਾਪਕ ਔਰ ਸੰਚਾਲਕ ਸਰਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਹਨ, ਉਹਨਾਂ ਦੀ ਕਿਰਪਾ ਸਦਕਾ ਅਸੀਂ ਜੋ ਸੰਸਥਾਨ ਵੱਲੋਂ ਜੋ ਸਮੇਂ-ਸਮੇਂ ਤੇ ਜੋ ਸਪਿਰਚੁਅਲ ਪ੍ਰੋਗਰਾਮ ਤਾਂ ਕਰਦੇ ਹੀ ਹਾਂ, ਨਾਲ ਨਾਲ ਅਸੀਂ ਸੋਸ਼ਲ ਜੋ ਇਵੈਂਟਸ ਵੀ ਕਰਦੇ ਰਹਿੰਦੇ ਹਾਂ। ਸੋਸ਼ਲ ਇਵੈਂਟਸ ਦੇ ਵਿੱਚ ਅਸੀਂ ਜਿਵੇਂ ਅੱਜ ਸੰਰਕਸ਼ਣ ਦੇ ਤਹਿਤ ਅਲੱਗ-ਅਲੱਗ ਜਗ੍ਹਾ ਤੇ ਪੇੜ ਪੌਦੇ ਲਗਾਉਂਦੇ ਹਾਂ, ਜਿਵੇਂ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਸੜਕਾਂ ਦੇ ਉੱਪਰ, ਵੇਅਰ ਹਾਊਸ ਵਿੱਚ, ਮੰਡੀ ਵਿੱਚ, ਆਪਣੇ ਸ਼ਮਸ਼ਾਨ ਘਾਟ ਦੇ ਵਿੱਚ ਤੇ ਹੋਰ ਵੀ ਸਕੂਲ ਕਾਲਜ ਦੇ ਵਿੱਚ। ਇਸ ਤਰ੍ਹਾਂ ਹੀ ਅੱਜ ਜਿਹੜੇ ਅਸੀਂ ਅੱਜ ਜੇ ਬੀੜਾ ਉਠਾਇਆ ਹੈ, ਇਸ ਦੇ ਵਿੱਚ ਜਿਹੜੇ ਪੌਦੇ ਉਹ ਅਸੀਂ ਲਗਾਉਣ ਜਾ ਰਹੇ ਹਾਂ ਜੋ ਅਲੋਪ ਹੋ ਰਹੇ ਹਨ, ਜੋ ਆਪਣੇ ਪੰਜਾਬ ਵਿੱਚ ਆਪਾਂ ਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲਣਗੇ, ਉਹਨਾਂ ਦੀ ਸੰਰਕਸ਼ਣ ਦੇ ਲਈ ਅਸੀਂ ਅੱਜ ਵਿਸ਼ੇਸ਼ ਅਭਿਆਨ ਚਲਾਇਆ, ਜੋ 1.5 ਏਕੜ ਦੇ ਵਿੱਚ ਅਸੀਂ ਉਹ ਪੌਦੇ ਲਗਾ ਰਹੇ ਹਾਂ ਜੋ ਤੁਹਾਨੂੰ ਕਿਤੇ ਵੀ ਨਹੀਂ ਮਿਲਣਗੇ, ਜੋ ਪਹਿਲਾਂ ਅੱਜ ਤੋਂ ਮੰਨ ਲਓ 20 ਸਾਲ ਪਹਿਲਾਂ, 30 ਸਾਲ ਪਹਿਲਾਂ ਜਾਂ 40 ਸਾਲ ਪਹਿਲਾਂ ਜੋ ਅਵੇਲੇਬਲ ਹੈਗੇ ਸੀ, ਪਰ ਅੱਜ ਨਹੀਂ ਮਿਲ ਰਹੇ। ਉਹਨਾਂ ਦੇ ਵਿੱਚ ਅੱਜ ਮੰਨ ਲਓ ਆਪਾਂ ਦੇਖਿਆ ਹੋਵੇ ਕਿ ਮਾਲਵੇ ਦੇ ਵਿੱਚ ਕਿੰਨਾ ਕਿੱਕਰ ਹੁੰਦਾ ਸੀ ਪਹਿਲਾਂ, ਅੱਜ ਕਿੱਕਰ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਅੱਜ ਫਲਾਈ ਹੁੰਦੀ ਸੀ, ਰੇਰੂ ਹੁੰਦਾ ਸੀ, ਰੋਹਿੜਾ ਹੁੰਦਾ ਸੀ, ਆਪਣੇ ਮਰਿੰਗਾ ਹੁੰਦਾ ਸੀ, ਕਿੰਨੇ ਐਸੇ ਐਸੇ ਪੇੜ ਸੀ ਜਿਹੜੇ ਅੱਜ ਉਹ ਲੁਪਤ ਹੋ ਗਏ ਹਨ। ਅਸੀਂ ਉਹਨਾਂ ਪੇੜਾਂ ਨੂੰ, ਉਹਨਾਂ ਪੌਦਿਆਂ ਨੂੰ ਸੰਰਕਸ਼ਣ ਦੇ ਲਈ ਇਹ ਅੱਜ ਅਭਿਆਨ ਚਲਾਇਆ ਹੈ। 1.5 ਏਕੜ ਦੇ ਵਿੱਚ ਅਸੀਂ ਲਗਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਆਪਣਾ ਸਿੰਬਲ ਵੀ ਹੋਏਗਾ, ਜਿਸ ਦੇ ਵਿੱਚ ਕਿੱਕਰ ਵੀ ਹੋਏਗਾ, ਜਿਸ ਵਿੱਚ ਫਲਾਈ ਵੀ ਹੋਏਗੀ, ਜਿਸ ਵਿੱਚ ਰੇਰੂ ਵੀ ਹੋਏਗਾ, ਜਿਸ ਵਿੱਚ ਪਿਲਕਣ ਵੀ ਹੋਏਗਾ, ਪਿੱਪਲ ਵੀ ਹੋਏਗਾ, ਆਪਣਾ ਮਰਿੰਗਾ ਵੀ ਹੋਏਗਾ, ਬੇਰੀ ਵੀ ਹੋਏਗੀ। ਵੀ ਕਹਿਣ ਦਾ ਮਤਲਬ ਐਸੀ ਐਸੀ rarest of the rare ਜਿਹੜੇ ਜੰਡ ਹੈ, ਸ਼ਰੀਂਹ ਹੈ, ਵੀ ਐਸੇ ਪੇੜ ਜਿਹੜੇ ਅਸੀਂ ਅੱਜ ਲਗਾਉਣ ਜਾ ਰਹੇ ਹਾਂ।
ਸਰ ਜੀ, ਕਿੰਨੇ ਪੇੜ ਹੋਊਗੇ ਜੀ ਇਹ?
ਇਹ ਲਗਭਗ 800 ਦੇ ਕਰੀਬ ਹੋਣਗੇ ਜੀ।
ਇਹਨਾਂ ਦੀ ਸਾਂਭ ਸੰਭਾਲ ਦੇ ਲਈ ਆਪਾਂ ਦਿਨ ਪ੍ਰਤੀ ਦਿਨ ਜਿੱਦਾਂ ਪਾਣੀ ਦੀ ਹੁੰਦੀ ਹੈ, ਜਿੱਦਾਂ ਹੁਣ ਮੌਸਮ ਵੀ ਗਰਮੀ ਦਾ ਆ ਰਿਹਾ ਜੀ।
ਜੀ, ਜੀ, ਜੀ।
ਕੀ ਆਪਾਂ ਇਹਦੇ ਲਈ ਕਰ ਰਹੇ ਹਾਂ?
ਨਹੀਂ, ਬਿਲਕੁਲ, ਅਸੀਂ ਰਸਤੇ ਵੀ ਬਣਾਏ ਹਨ। ਤੁਸੀਂ ਕਦੇ ਵੀ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ ਔਰ
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।